ਮਕੀਰਤ ਔਲਖ ਕਲਾਕਾਰ, ਆਪਣੇ ਪੰਜਾਬੀ ਗਾਇਕ, ਉਹਨਾਂ ਵੱਲੋਂ ਵੀ ਪੰਜਾਹ ਹਜ਼ਾਰ ਰੁਪਈਆ ਜਿਨ੍ਹਾਂ ਦਾ ਪਰਿਵਾਰ ਵੱਲੋਂ ਮੌਤ ਹੋ ਗਈ, ਉਹਨਾਂ ਨੂੰ ਵੀ ਆਪਾਂ ਦੇਵਾਂਗੇ।
ਸੱਤ ਪਿੰਡ ਆਪਣੇ ਛੋਟੇ ਛੋਟੇ ਨਾ, ਤਾਂ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇਕੱਠੇ ਕਰਕੇ ਜੋ ਰਾਸ਼ਨ ਭੇਜਿਆ ਇੱਥੇ।
ਇਹ ਦੋ ਟਰਾਲੇ ਲੈ ਕੇ ਆਏ ਤੇ ਸਾਨੂੰ ਜੇ ਬੇੜੀ ਮਿਲ ਜੇ ਤਾਂ ਅਸੀਂ ਅਗਲੇ ਪਾਸੇ ਜਾ ਕੇ ਸਾਰੇ ਘਰਾਂ ਤੱਕ ਪਹੁੰਚਦਾ ਕਰਾਂਗੇ।
ਜਿਨ੍ਹਾਂ ਨੂੰ ਜ਼ਰੂਰਤ ਸੀ ਤਰਪਾਲਾਂ, ਮੱਛਰਦਾਨੀਆਂ ਤੇ ਮੈਡੀਸਿਨ ਸਮਾਨ ਤੇ ਰਸੋਈ ਦਾ ਸਮਾਨ ਘਰ ਘਰ ਅਸੀਂ ਆਪ ਪਹੁੰਚਾਇਆ। ਤੇ ਜਦੋਂ ਪਾਣੀ ਲੱਥ ਗਿਆ ਤੇ ਫਿਰ ਤੇ ਅਗਲਾ ਆਪ ਵੀ ਚੱਲ ਕੇ ਦੁਕਾਨ ਤੋਂ ਲੈ ਲੂਗਾ। ਜ਼ਰੂਰਤ ਆ, ਲੋੜ ਆ ਅੱਜ ਆ, ਤੇ ਅਸੀਂ ਘਰ ਘਰ ਪ੍ਰਤੀ ਵੰਡਾਂਗੇ, ਇੱਥੇ ਕਿਸੇ ਨੂੰ ਬਾਹਰ ਸਮਾਨ ਨਹੀਂ ਦੇਵਾਂਗੇ।
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅਸੀਂ ਦਰਿਆ ਏਰੀਏ ਦੇ ਬਿਲਕੁਲ ਨਜ਼ਦੀਕ ਪਹੁੰਚੇ ਹਾਂ, ਬਾਰਡਰ ਏਰੀਆ ਹੈ ਫਿਰੋਜ਼ਪੁਰ ਦਾ। ਤਾਂ ਇਸ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਕਾਫੀ ਪਿੰਡ ਆ ਜਿਹੜੇ ਉਹ ਡੁੱਬ ਚੁੱਕੇ ਨੇ। ਤਾਂ ਉਹਨਾਂ ਦੀ ਸੇਵਾ ਵਾਸਤੇ ਵੱਖ-ਵੱਖ ਏਰੀਏ ਦੇ ਵਿੱਚੋਂ, ਭਾਵੇਂ ਕਿ ਉਹ ਪੰਜਾਬ ਦੇ ਹੋਣ, ਭਾਵੇਂ ਵੱਖ-ਵੱਖ ਸੂਬਿਆਂ ਤੋਂ ਇੱਥੇ ਲੋਕ ਪਹੁੰਚਦੇ ਉਹਨਾਂ ਦੀ ਮਦਦ ਵਾਸਤੇ। ਤਾਂ ਹੁਣ ਇੱਥੋਂ ਕਿਸ਼ਤੀ ਤੇ ਜਿਹੜਾ ਉਹ ਸਮਾਨ ਲੈ ਕੇ ਉੱਥੇ ਜਾ ਰਹੇ ਨੇ। ਤੇ ਆਹ ਜਿਹੜੀ ਟੀਮ ਹੈ ਇਹ ਚੰਡੀਗੜ੍ਹ ਤੋਂ ਸਪੈਸ਼ਲ ਉਚੇਚੇ ਤੌਰ ਤੇ ਪਹੁੰਚੀ ਹੈ। ਦੋ ਦੇ ਕਰੀਬ ਇਹਨਾਂ ਨੇ ਕਿਹਾ ਹੈ ਕਿ ਟਰਾਲੇ ਲੈ ਕੇ ਉੱਥੋਂ ਆਏ ਨੇ। ਔਰ ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜਦੋਂ ਪਿਛਲੇ ਦਿਨੀ ਇੱਕ ਇੱਥੇ ਇਨਸਾਨ ਦੀ ਮੌਤ ਹੁੰਦੀ ਹੈ ਤਾਂ ਉਹਨਾਂ ਦੀ ਵੀ ਕਿਤੇ ਨਾ ਕਿਤੇ ਇਹਨਾਂ ਵੱਲੋਂ ਮਦਦ ਜਿਹੜੀ ਕੀਤੀ ਜਾਵੇਗੀ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਬਾਈ ਜੀ, ਕੀ ਨਾਮ ਹੈ?
ਰਣਜੀਤ ਸਿੰਘ ਜੀ।
ਬਾਈ ਜੀ, ਕਿੱਥੋਂ ਆਏ ਹੈ ਔਰ ਕਿਵੇਂ ਸੋਚਿਆ? ਕਿਉਂਕਿ ਪੰਜਾਬ ਦੇ ਵਿੱਚ ਤੁਹਾਡੇ ਨੇੜੇ ਏਰੀਏ ਦੇ ਵਿੱਚ ਉਧਰਲੇ ਪਾਸੇ ਜਲੰਧਰ, ਗੁਰਦਾਸਪੁਰ, ਉਸ ਪਾਸੇ ਵੀ ਜਾ ਸਕਦੇ ਸੀ ਤੁਸੀਂ।
ਇਹ ਤੇ ਆਪਣੇ ਭਰਾ ਆਏ ਨੇ ਚੰਡੀਗੜ੍ਹ ਤੋਂ ਤੇ ਆਪਣਾ ਇਹਨਾਂ ਦਾ ਕਨੈਕਟ ਹੋਇਆ ਪਿੰਡ ਆਰਫਕੇ ਤੋਂ। ਮੈਂ ਆਰਫਕਿਆਂ ਦੇ ਰਹਿਣ ਵਾਲਾ ਤੇ ਆਪਾਂ ਜਿਹੜੇ ਮਕੀਰਤ ਔਲਖ ਕਲਾਕਾਰ, ਆਪਣੇ ਪੰਜਾਬੀ ਗਾਇਕ, ਉਹਨਾਂ ਵੱਲੋਂ ਵੀ ਪੰਜਾਹ ਹਜ਼ਾਰ ਰੁਪਈਆ ਜਿਨ੍ਹਾਂ ਦਾ ਪਰਿਵਾਰ ਵੱਲੋਂ ਮੌਤ ਹੋ ਗਈ, ਉਹਨਾਂ ਨੂੰ ਵੀ ਆਪਾਂ ਦੇਵਾਂਗੇ। ਤੇ ਜਿਨ੍ਹਾਂ ਦਾ ਕੋਈ ਟਰੈਕਟਰ ਪਾਣੀ ਹੜ੍ਹ ਦੇ ਵਿੱਚ ਇਹ ਰੁੜ ਗਿਆ ਏ, ਉਹਨਾਂ ਨੂੰ ਟਰੈਕਟਰ ਨਵਾਂ ਦਿੱਤਾ ਜਾਏਗਾ। ਉਹ ਆਪਾਂ ਨੂੰ ਟਰੈਕਟਰ ਸੌ ਟਰੈਕਟਰ ਆਪਾਂ ਲਿਆ ਹੋਇਆ ਪ੍ਰੀਤ ਵਾਲਿਆਂ ਦਾ। ਉਹ ਆਪਣੇ ਉਹ ਕਨੈਕਟ ਚੈਨਲ 'ਤੇ ਗੱਲ ਹੁੰਦੀ ਪਈ ਆ ਆਪਣੀ ਵੀਰ ਹੋਣਾ ਨਾਲ। ਉਹ ਕਹਿੰਦੇ ਵੀ ਆਪਾਂ ਘਰ ਜਾ ਕੇ ਪਾਣੀ ਜਦੋਂ ਲੱਥ ਜਾਂਦਾ, ਆਪਾਂ ਉਹਨਾਂ ਦੇ ਨਵਾਂ ਟਰੈਕਟਰ ਉਹਨਾਂ ਘਰੇ ਪਹੁੰਚਾਵਾਂਗੇ।
ਬਾਈ ਜੀ ਤੁਹਾਡੇ, ਅੱਛਾ, ਤੁਸੀਂ ਇੱਥੋਂ ਨੇੜੇ ਹੀ ਹੈ ਤੁਹਾਡਾ ਪਿੰਡ?
ਹਾਂਜੀ ਹਾਂਜੀ। ਮੇਰਾ
ਪਰ ਪਰ ਗੱਲ ਬਾਈ ਐ ਨਾ, ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਵੇਂ ਹੋ ਸਕਦਾ ਹੈ ਛੇ ਸਾਲ ਸਾਲ ਆ ਜਿਹੜਾ ਇਹਨਾਂ ਦੀ ਸਥਿਤੀ ਜਮਾਂ ਬਿਲਕੁਲ ਜਿਹੜੀ ਹੋਰ ਵੀ ਜਿਹੜੀ ਡਾਊਨ ਹੋ ਜੇ, ਇਹਨਾਂ ਦੇ ਹਾਲਾਤ ਹੋਰ ਮਾੜੇ ਹੋ ਜਾਣ। ਹੁਣ ਤਾਂ ਬਹੁਤ ਠੋਕ ਕੇ ਸਾਰੇ ਲੋਕ ਖੜ੍ਹੇ ਆ ਇਹਨਾਂ ਦੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹਨਾਂ ਨੂੰ ਮਦਦ ਦੀ ਜ਼ਰੂਰਤ ਹੋਊਗੀ, ਉਦੋਂ ਵੀ ਇਸੇ ਤਰੀਕੇ ਦੇ ਨਾਲ ਤੁਸੀਂ ਕੋਸ਼ਿਸ਼ ਕਰੋਗੇ ਮਦਦ ਕਰਵਾਉਣ ਦੀ ਇਹਨਾਂ?
ਵੀਰ ਜੀ, ਸਾਡੇ ਕੋਲ ਡੀਜ਼ਲ ਜਮ੍ਹਾਂ ਪਿਆ ਹੈ, ਅਸੀਂ ਪੈਲੀਆਂ ਪੱਧਰ ਕਰਕੇ ਦੇਵਾਂਗੇ। ਸਾਡੇ ਕੋਲ ਆਪਣੇ ਪੰਪ 'ਤੇ ਪੈਸੇ ਜਮ੍ਹਾਂ ਕਰਾਏ ਹੋਏ ਆ ਵੀਰ ਹੋਣਾ, ਬਾਗੀ ਵੀਰ ਆਇਆ ਕਲਾਕਾਰ ਮਕੀਰਤ ਔਲਖ, ਇੰਦਰਜੀਤ ਨਿੱਕੂ, ਉਹਨਾਂ ਆਪਣੇ ਪੰਪ ਦੇ ਪਰਚੀਆਂ ਸਾਨੂੰ ਦਿੱਤੀਆਂ ਹੋਈਆਂ ਨੇ। ਪੰਜਾਬ ਵਾਰਸ ਦੇ ਨਾਲ ਬਾਬਾ ਜੀ ਨੇ, ਉਹ ਆਪਣੇ ਕਰਨ ਮੁੰਡਾ ਸਾਡਾ, ਉਹਦੇ ਕੋਲੇ ਸਾਰਾ ਪਰਚੀਆਂ ਪਈਆਂ। ਜਿਹੜਾ ਅਸੀਂ ਪੈਲੀ ਖਾਦ ਡੀਪੀ ਸਾਰੀ ਦੇਵਾਂਗੇ, ਇਹਨਾਂ ਦੀ ਪੈਲੀ ਬਿਜਾਊ ਕਰਾਂਗੇ, ਜਿੰਦੀ ਪੱਧਰ ਕਰਨ ਵਾਲੀ ਉਹਦੀ ਪੈਲੀ ਟਰੈਕਟਰ ਨਵੇਂ ਦੇ ਕੇ ਪੱਧਰ ਕਰਾਂਗੇ।
ਕਿਹਾ ਜਾ ਰਿਹਾ ਕਿ ਦਸ ਫੁੱਟ ਦੇ ਕਰੀਬ ਹੈ ਜਿਹੜਾ ਪਾਣੀ ਇਸ ਏਰੀਏ ਦੇ ਵਿੱਚ ਜਿਹੜਾ ਹਜੇ ਵੀ ਮੌਜੂਦ ਹੈ। ਤੇ ਆਹ ਜਿਹੜੇ ਵੀਰ ਜੀ ਹੈ ਚੰਡੀਗੜ੍ਹ ਤੋਂ ਪਹੁੰਚੇ ਆ ਵਿਸ਼ੇਸ਼ ਤੌਰ ਤੇ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਚੱਲ ਕੇ ਜਿਹੜੇ ਇਹਨਾਂ ਵਿਚਾਰੇ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਲਈ ਪਹੁੰਚੇ।
ਭਾਜੀ ਆਪਣਾ ਤਾਂ ਫਰਜ਼ ਹੈ, ਆਪਾਂ ਕਰੂੰਗੇ ਮਦਦ, ਇੱਕ ਟੋਕ ਕੇ ਨਾਲ ਖੜ੍ਹੇ ਹਾਂ। ਤਿੰਨ ਚਾਰ ਦਿਨ ਪਹਿਲਾਂ ਵੀ ਆਏ ਸੀਗੇ, ਉਹ ਪਰਲੇ ਸਾਈਡ ਸੁਲਤਾਨਪੁਰ ਲੋਧੀਆਂ ਸਾਈਡ ਦੇ ਕੇ ਗਏ ਸੀ। ਫਿਰ ਉਹ ਤੋਂ ਬਾਅਦ ਹੁਣ ਪਿੰਡ ਦੇ ਹੋਰ ਮੁੰਡੇ ਆਏ ਆ, ਉਹਨਾਂ ਨੇ ਪੁੱਛਿਆ ਤਾਂ ਅਸੀਂ ਪਤਾ ਕੀਤਾ ਤਾਂ ਉਹ ਕਹਿੰਦੇ ਇੱਧਰ ਜਾਣਾ ਜ਼ਰੂਰਤ ਹੈ, ਤਾਂ ਇੱਧਰ ਆਏ ਸੀਗੇ।
ਇਹ ਚੰਡੀਗੜ੍ਹ ਤੁਸੀਂ ਕਿਹੜੇ ਏਰੀਏ 'ਚੋਂ ਆਏ ਆ? ਕੋਈ ਤੁਹਾਡੀ ਸਮਾਜ ਸੇਵੀ ਸੰਸਥਾ ਬਣੀ ਹੈ ਜਾਂ ਕੋਈ ਡੇਰੇ ਰਾਹੀਂ ਆਏ ਆ ਜਾਂ ਕੋਈ ਸਿੱਖ ਧਰਮ ਰਾਹੀਂ, ਕਿਸ ਤਰੀਕੇ ਦੇ ਨਾਲ ਆਏ ਆ ਤੁਸੀਂ?
ਲੋਕ ਸੇਵਾ ਤੋਂ ਆਏ ਆ ਜੀ, ਜਿੱਦਾਂ ਆਪਣੇ ਪਿੰਡਾਂ ਜੀ ਸੱਤ ਸੱਤ ਟਗਰੇ ਆਉਂਦੇ ਆ ਜੀ, ਹਰਿਆਣੇ 'ਚ ਆਉਂਦਾ ਆਪਣਾ ਪਿੰਡ।
ਪਿੰਡਾਂ ਦੇ ਲੋਕਾਂ ਨੇ ਸਾਰਿਆਂ ਨੇ ਸਮਾਜ ਸੇਵੀਆਂ ਨੇ ਇਕੱਠਾ ਹੋ ਕੇ ਕੰਮ ਕੀਤਾ ਸਾਰਾ।
ਹਾਂ, ਇਹ ਆਪਣਾ ਹਰਿਆਣੇ 'ਚ ਆਉਂਦਾ ਪਿੰਡ, ਪੰਚਕੂਲਾ ਦੇ ਲਾਗ ਹੀ ਆ ਕਾਲਕਾ।
ਅੱਛਾ, ਹਰਿਆਣੇ ਦੇ ਵਿੱਚ ਆਉਂਦਾ ਤੁਹਾਡਾ ਉਹ?
ਹਾਂਜੀ ਹਾਂਜੀ, ਚੰਡੀਗੜ੍ਹ ਲਾਗ ਹੀ ਆਪਣਾ। ਹਾਂ, ਤਾਂ ਕਰਕੇ ਮਤਲਬ ਲੋਕਾਂ ਨੂੰ ਪਤਾ ਨਹੀਂ ਲੱਗਦਾ, ਵੀ ਕਹਿ ਦਿੰਦੇ ਆ ਵੀ ਚੰਡੀਗੜ੍ਹ ਦੇ ਲਾਗੇ ਆ। ਹਾਂ, ਤਾਂ ਸਾਰੇ ਪਿੰਡਾਂ ਦੇ ਬੰਦਿਆਂ ਨੇ ਇਕੱਠੇ ਕਰਿਆ, ਸੱਤ ਪਿੰਡ ਆ ਆਪਣੇ ਛੋਟੇ ਛੋਟੇ ਨਾ, ਤਾਂ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇਕੱਠੇ ਕਰਕੇ ਜੋ ਰਾਸ਼ਨ ਭੇਜਿਆ ਇੱਥੇ, ਸਭ ਨੇ ਯੋਗਦਾਨ ਦਿੱਤਾ।
ਜਿਵੇਂ ਹੁਣ ਮੈਂ ਪਹਿਲਾਂ ਬਾਈ ਜੀ ਨਾਲ ਗੱਲ ਕੀਤੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਫਿਰ ਤੁਸੀਂ ਇੱਥੇ ਇਸੇ ਤਰੀਕੇ ਨਾਲ ਇੱਥੇ ਪਹੁੰਚ ਕੇ ਮਦਦ ਕਰ ਸਕਦੇ ਹੋ ਇਹਨਾਂ, ਜੇ ਲੋੜ ਪਵੇ ਤਾਂ ਇਹਨਾਂ ਨੂੰ?
ਆਪਣੀ ਬਾਤ ਹੋਈ ਵੀ ਹੈ ਭਾਜੀ, ਜਿੱਦਾਂ ਬੰਦੇ ਕਹਿ ਰਹੇ ਵੀ ਰਾਸ਼ਨ ਕੀ ਹਾਲੇ ਜ਼ਰੂਰਤ ਨਹੀਂ ਆ, ਜਦ ਮਤਲਬ ਨੋਰਮਲ ਹੋ ਜਾਊਗਾ ਉਸ ਟਾਈਮ ਆਪਣੇ ਟਰੈਕਟਰਾਂ ਦੀ ਸੇਵਾ ਕਰ ਲਿਓ। ਹਾਂ, ਤਾਂ ਆਪਾਂ ਖੜ੍ਹੇ ਹਾਂ, ਕੋਈ ਨਹੀਂ, ਟਰੈਕਟਰਾਂ ਲੈ ਕੇ ਪਹੁੰਚ ਜੂਗੇ, ਸੇਵਾ ਕਰਾਂਗੇ ਪੂਰੀ। ਹਾਂ, ਜਿੱਦਾਂ ਵੀ ਆਪਣਾ ਕਰਾਹ ਕਰੂ ਲੈ ਕੇ ਜੋ ਵੀ ਸੇਵਾ ਕਰਨੀ ਹੋਈ ਹੈ ਕਰੂੰਗੇ, ਮਤਲਬ ਲੈ ਕੇ ਆਉਂਗੇ, ਟਰੈਕਟਰ ਖੜ੍ਹੇ ਆ ਨਾਲ।
ਹੋਰ ਵੀ ਬਾਈ ਜੀ ਦੇ ਨਾਲ ਗੱਲਬਾਤ ਕਰਾਂਗੇ। ਤਾਂ ਇੱਧਰ ਵੇਖ ਸਕਦੇ ਹੋ ਤੁਸੀਂ ਕਿੰਨੇ ਲੰਬੀ ਤਾਦਾਦ ਦੇ ਵਿੱਚ ਅਸੀਂ ਤੁਹਾਡੇ ਨਾਲ ਜ਼ੂਮ ਕਰਕੇ ਦਿਖਾਉਣੇ ਆ ਜਿਹੜੀਆਂ ਕਿਸ਼ਤੀਆਂ ਜਾ ਰਹੀਆਂ ਨੇ। ਤਾਂ ਲਗਾਤਾਰ ਜਿਹੜੇ ਵੱਖ-ਵੱਖ ਜਿਹੜੇ ਲੋਕ ਇੱਥੇ ਪਹੁੰਚਦੇ ਆ ਏਰੀਏ ਦੇ ਵਿੱਚੋਂ ਆ ਕੇ ਇੱਥੇ ਇਹਨਾਂ ਦੀ ਸੇਵਾ ਕਰਨ ਲਈ ਪਹੁੰਚਦੇ ਆ। ਉਹ ਦੇਖ ਸਕਦੇ ਹੋ ਤੁਸੀਂ ਕਿਸ਼ਤੀਆਂ ਜਿਹੜੀਆਂ ਜਾ ਰਹੀਆਂ ਵੱਖ-ਵੱਖ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਪਹੁੰਚ ਕੇ। ਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਡੇਢ ਸੌ ਦੇ ਕਰੀਬ ਜਿਹੜਾ ਘਰ ਆ ਜਿੱਥੇ ਇਹਨਾਂ ਨੇ ਰਾਸ਼ਨ ਪਾਣੀ ਵੰਡ ਕੇ ਆਉਣਾ। ਸਹੀ ਹੈ ਬਾਈ ਜੀ?
ਸਹੀ ਗੱਲ ਜੀ, ਡੇਢ ਸੌ ਅਸੀਂ ਘਰਾਂ ਦੇ ਵਿੱਚ ਰਾਸ਼ਨ ਪਾਣੀ ਵੰਡਣ ਜਾਵਾਂਗੇ, ਵੀਰ ਆਏ ਨਾਲ ਅਸੀਂ ਜਾਵਾਂਗੇ। ਅਸੀਂ ਵਾਰਸ ਪੰਜਾਬ ਦੀ ਸਰਦਾ ਉਹਨਾਂ ਨੂੰ ਮੈਂ ਸੇਵਾ ਕਰਦਾ ਨਾਲ।
ਸੱਤ ਅੱਠ ਲੱਖ ਦਾ ਰਸਤ ਜਿਹੜੀ ਲੈ ਕੇ ਆਏ ਵੀਰ।
ਇਹ ਦੋ ਟਰਾਲੇ ਲੈ ਕੇ ਆਏ ਤੇ ਸਾਨੂੰ ਜੇ ਬੇੜੀ ਮਿਲ ਜੇ ਤਾਂ ਅਸੀਂ ਅਗਲੇ ਪਾਸੇ ਜਾ ਕੇ ਸਾਰੇ ਘਰਾਂ ਤੱਕ ਪਹੁੰਚਦਾ ਕਰਾਂਗੇ। ਅਸੀਂ ਨਾਲ ਇਹਨਾਂ ਵੀਰਾਂ ਦੇ ਇਲਾਕੇ ਹੀ ਸੇਵਾ ਕਰਾ ਸਕਦੇ ਹਾਂ।
ਬਾਈ ਜੀ, ਤੁਸੀਂ ਮਾੜਾ ਜਿਹਾ ਉਰੇ ਆਓ ਜੀ, ਕਿਉਂਕਿ ਤੁਹਾਨੂੰ ਤਾਂ ਸਾਰੀ ਜਾਣਕਾਰੀ ਹੋਊਗੀ। ਕਿੰਨੇ ਪਿੰਡ ਆ ਜਿਹੜੇ ਅਗਲੇ ਪਾਸੇ ਹੋਣੇ ਦੁਗਾ?
ਵੀਰ, ਜੇ ਟੋਟਲ ਗੱਲ ਕਰੀਏ ਹਰੀਕਿਆਂ ਤੋਂ ਲੈ ਕੇ ਫਿਰੋਜ਼ਪੁਰ ਤੱਕ ਚਾਲੀ ਪੰਤਾਲੀ ਪਿੰਡ ਨੇ ਜਿਹੜੇ ਇਹ ਮਾਰ ਪਾਣੀ ਦੀ ਮਾਰ ਦੇ ਵਿੱਚ ਆਏ ਨੇ।
ਅਗਲੇ ਪਾਸੇ ਇੱਥੋਂ ਦੀ ਆਪਾਂ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ ਅੱਠ ਤੋਂ ਦਸ ਫੁੱਟ ਦੇ ਕਰੀਬ ਦਾ ਪਾਣੀ ਇੱਥੇ ਹੋ ਚੁੱਕਿਆ। ਇੱਧਰ ਕਿੰਨੇ ਪਿੰਡ ਆ ਜਿਹੜੇ ਇਹ?
ਇੱਥੇ ਲਾਗੇ ਲਾਗੇ ਵੀਰ ਗਿਣੀਏ ਨਿਹਾਲਾ ਲਵੇਰਾ, ਧੀਰਾ ਘਰ, ਟੱਲੀ ਗ੍ਰਾਮ, ਬੰਡਾਲਾ, ਬੰਡਾਲੇ ਤੋਂ ਕਾਲੇ ਕੇ ਠਾੜ, ਪਿੰਡ ਆਲੇ ਵਾਲਾ, ਫੱਤੇ ਵਾਲਾ ਤੇ ਮੁੱਠਿਆਂ ਵਾਲਾ, ਇਹ ਮੇਰਾ ਵੀਰ ਇਹ ਪਾਣੀ ਲਾਗੇ ਲਾਗੇ ਪਿੰਡ ਨੇ।
ਲਾਸਟ ਪਿੰਡ ਜਿਹੜਾ ਹੈਗਾ ਉਹ ਇੱਥੋਂ ਕਿੰਨੇ ਕਿਲੋਮੀਟਰ ਅੱਗੇ ਹੋਊਗਾ?
ਜਿਹੜਾ ਲਾਸਟ ਪਿੰਡ ਆ ਉਹ ਤੇ ਹਰੀਕਿਆਂ ਦੇ ਲਾਗੇ ਆ, ਪਿੰਡ ਦੀਨੇ ਕੇ। ਹਾਂਜੀ, ਅਸੀਂ ਉੱਥੇ ਵੀ ਕੱਲ੍ਹ ਗਏ ਸੀ, ਉੱਥੇ ਵੀ ਦੋ ਟਰਾਲੀਆਂ ਰਾਸ਼ਨ ਲੈ ਕੇ ਦੀਨੇ ਕੇ ਤੇ ਫੱਤੇ ਵਾਲੇ ਕੱਲ੍ਹ ਅਸੀਂ ਵੰਡ ਕੇ ਆਏ ਘਰ ਘਰ।
ਉੱਥੇ ਤਾਂ ਉਧਰਲੇ ਪਾਸੇ ਦੀ ਵੀ ਆ ਜਾਂਦੀ ਹੋਣੀ ਹੈ, ਇੱਥੋਂ ਵੀ ਜਾਇਆ ਜਾਂਦਾ।
ਅਸੀਂ ਤਰਪਾਲਾਂ ਜਿੰਨਾਂ ਨੂੰ ਜ਼ਰੂਰਤ ਸੀ, ਤਰਪਾਲਾਂ, ਮੱਛਰਦਾਨੀਆਂ ਤੇ ਮੈਡੀਸਿਨ ਸਮਾਨ ਤੇ ਰਸੋਈ ਦਾ ਸਮਾਨ ਘਰ ਘਰ ਅਸੀਂ ਆਪ ਪਹੁੰਚਾਇਆ।
ਜਿਹੜੇ ਹੁਣ ਪਤਾ ਲੱਗਿਆ ਸਾਨੂੰ, ਅਸੀਂ ਫਾਜ਼ਿਲਕਾ ਏਰੀਏ ਦੇ ਵਿੱਚ ਵੀ ਗਏ ਸੀ ਪਿਛਲੇ ਦਿਨੀ, ਤੇ ਉੱਥੇ ਜਿਹੜੇ ਪਿਛਲੇ ਪਾਸੇ ਜਿਹੜੇ ਰਹਿ ਜਾਂਦੇ ਨਾ ਪਿੰਡ, ਉੱਥੋਂ ਤੱਕ ਜਿਹੜਾ ਸਮਾਨ ਨਹੀਂ ਪਹੁੰਚਦਾ, ਉੱਥੋਂ ਤੱਕ ਜਿਹੜਾ ਸੇਵਾਦਾਰ ਆ ਜਿਹੜੇ ਉਹਨਾਂ ਤੋਂ ਨਹੀਂ ਪਹੁੰਚਿਆ ਜਾ ਜਾਂਦਾ, ਕਿਉਂਕਿ ਜਿਹੜੀਆਂ ਕਿਸ਼ਤੀਆਂ ਇਹ ਵੀ ਲਗਾਤਾਰ ਜਾਈ ਜਾਂਦੀਆਂ, ਇੰਨਾ ਇਹਨਾਂ ਕੋਲ ਵੀ ਟਾਈਮ ਨਹੀਂ ਹੁੰਦਾ ਉੱਥੇ ਭੇਜਣ ਵਾਸਤੇ। ਪਰ ਜੇ ਹੁਣ ਉਹਨਾਂ ਦੇ ਹਾਲਾਤ ਜਿਵੇਂ ਉਹ ਉੱਥੋਂ ਦੇ ਲੋਕ ਇੰਨਾ ਕੁ ਸੀਗਾ ਰੋਣ ਲੱਗ ਗਏ ਸੀ ਵੀ ਸਾਡੇ ਕੋਲ ਕੁਛ ਆ ਨਹੀਂ ਰਿਹਾ ਗਾ। ਤੁਹਾਡੇ ਇੱਥੇ ਪਹੁੰਚ ਰਿਹਾ ਸਾਰਿਆਂ ਕੋਲੇ?
ਮੈਂ ਵੀਰ ਜੀ ਤੁਹਾਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਮੇਰਾ ਭਰਾ ਸੌਦਾ ਲੈ ਕੇ ਪਿੱਛੋਂ ਵੀ ਆਉਂਦਾ ਏ, ਉਹ ਆਪ ਵੰਡੇ। ਇੱਥੇ ਆ ਸਾਡੇ ਮਤਲਬ ਕਿ ਜਿਹੜਾ ਸੌਦਾ ਜਮ੍ਹਾਂ ਕਰਾ ਦਿੰਦੇ ਆਪਾਂ ਕਿਸੇ ਵੀ ਸਰਪੰਚ ਮੈਂਬਰ ਕੋਲੇ, ਉਹ ਵੰਡਿਆ ਨਹੀਂ ਜਾ ਰਿਹਾ ਸੌਦਾ। ਉਹ ਸੇਵਾ ਤੇ ਆਪਦੇ ਵੀਰ ਹੱਥੀਂ ਕਰੋ, ਤੇ ਜਿਹੜੇ ਹੱਥੀਂ ਸੇਵਾ ਕਰੋਗੇ ਉਹ ਤੁਹਾਡੇ ਲੇਖੇ ਲਾਵੇ ਮਹਾਰਾਜ। ਤੇ ਸੇਵਾ ਜਿੰਨੀ ਵੀ ਕੀਤੀ ਜਾਂਦੀ ਆਪਦੇ ਹੱਥੀਂ ਕਰੋ। ਇੱਦਾਂ ਸਮਾਨ ਗੋਦਾਮਾਂ 'ਚ ਪਿਆ ਏ, ਜ਼ਰੂਰਤ ਤੇ ਆਪਾਂ ਨੂੰ ਅੱਜ ਆ, ਉਹ ਜਿਹੜੇ ਗੋਦਾਮਾਂ 'ਚ ਪਿਆ ਸਮਾਨ ਉਹ ਕਹਿੰਦੇ ਪਾਣੀ ਲੱਥੂ ਘਰ ਘਰ ਫਿਰ ਵੰਡਾਂਗੇ। ਫਿਰ ਤੇ ਜਦੋਂ ਪਾਣੀ ਲੱਥ ਗਿਆ ਤੇ ਫਿਰ ਤੇ ਅਗਲਾ ਆਪ ਵੀ ਚੱਲ ਕੇ ਦੁਕਾਨ ਤੋਂ ਲੈ ਲੂਗਾ। ਜ਼ਰੂਰਤ ਲੋੜ ਅੱਜ ਆ, ਲੋੜ ਆਪਾਂ ਨੂੰ ਅੱਜ ਆ, ਦੇਵਾਂਗੇ ਆਪਾਂ ਬਾਅਦ 'ਚ। ਇਹ ਗੱਲਾਂ ਨਾ ਕੀਤੀਆਂ ਜਾਣ ਇੱਦਾਂ। ਇਹ ਆਪਾਂ ਜਿਹੜਾ ਵੀ ਸਮਾਨ ਆਵੇ ਉਹਨਾਂ ਦੀ ਮਦਦ ਕੀਤੀ ਜਾਵੇ। ਜਿਹੜਾ ਬਾਹਰੋਂ ਲੈ ਕੇ ਸਾਡੇ ਕੋਲ ਪਹੁੰਚਦਾ ਸਮਾਨ ਆ, ਉਹਦੇ ਨਾਲ ਆਪਾਂ ਚਾਰ ਪੰਜ ਭਰਾ ਰਲ ਕੇ ਸੇਵਾ ਕਰੀਏ ਤੇ ਉਹਨਾਂ ਦਾ ਘਰ ਘਰ ਵੰਡਾਈਏ।
ਯਾਨੀ ਕਿ ਜਿਹੜਾ ਹੁਣ ਕੋਈ ਵੀ ਜਦੋਂ ਲੰਗਰ ਸੇਵਾ ਵਾਸਤੇ ਜਿਹੜੇ ਪਿੰਡ ਤੋਂ ਜਿਹੜਾ ਸਮਾਨ ਇਕੱਠਾ ਕਰਕੇ ਤੁਰਦੇ, ਜਿਵੇਂ ਬਾਈ ਜੀ ਆਏ ਚੰਡੀਗੜ੍ਹ ਹਰਿਆਣਾ ਏਰੀਏ ਦੇ ਵਿੱਚੋਂ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਤਾਂ ਇਹੀ ਸੋਚ ਹੁੰਦੀ ਨਾ ਯਾਰ ਅਸੀਂ ਉੱਥੋਂ ਤੱਕ ਪਹੁੰਚਾਈਏ ਜਿੱਥੋਂ ਤੱਕ ਲੋੜ ਆ ਲੋਕਾਂ ਨੂੰ। ਤੇ ਤੁਹਾਡਾ ਵਧੀਆ ਮੈਸੇਜ ਹੈ ਵੀ ਇਹੀ ਕਿਹਾ ਵੀ ਉੱਥੋਂ ਤੱਕ ਤੁਸੀਂ ਆਪ ਖੁਦ ਪਹੁੰਚੋ, ਭਲਾ ਲਾਸਟ ਤੇ ਪਿੰਡ ਆ, ਜਿੰਨੀ ਮਰਜ਼ੀ ਦੂਰ ਜਾਣਾ ਪਵੇ, ਟਾਈਮ ਲੱਗਦਾ ਲੱਗੇ, ਪਰ ਉੱਥੇ ਜ਼ਰੂਰ ਪਹੁੰਚੋ, ਫੇਰ ਹੀ ਤੁਹਾਡੇ ਮਨਾਂ ਨੂੰ ਸੰਤੁਸ਼ਟੀ ਆਊ ਵੀ ਯਾਰ ਅਸੀਂ ਸੇਵਾ ਕੀਤੀ ਹੈ, ਜਿਨ੍ਹਾਂ ਨੇ ਤੁਹਾਡੀ ਮਦਦ ਕੀਤੀ ਹੈ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਕੂਨ ਮਿਲੂਗਾ।
ਹਾਂਜੀ ਹਾਂਜੀ, ਅਸੀਂ ਘਰ ਘਰ ਜਾਵਾਂਗੇ, ਉਹਨਾਂ ਨੂੰ ਵੀ ਅਸੀਂ ਸਾਰਾ ਵੀ ਆਪਾਂ ਵੀਡੀਓ ਵਿਖਾਵਾਂਗੇ ਵੀਰ ਹੋਣਾ ਨੂੰ ਵੀ ਤੁਹਾਡੀ ਸੇਵਾ ਘਰ ਘਰ ਪਹੁੰਚ ਰਹੀ ਆ। ਜਿੰਨਾ ਵੀ ਕਿਸੇ ਨੇ ਵੱਧ ਤੋਂ ਵੱਧ ਯੋਗਦਾਨ ਦਿੱਤਾ ਹੈ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ। ਤੇ ਅਸੀਂ ਘਰ ਘਰ ਪ੍ਰਤੀ ਵੰਡਾਂਗੇ, ਇੱਥੇ ਕਿਸੇ ਨੂੰ ਬਾਹਰ ਸਮਾਨ ਨਹੀਂ ਦੇਵਾਂਗੇ।
ਧੰਨਵਾਦ। ਤਾਂ ਸੁਣਿਆ ਤਾਂ ਇਹ ਬਾਈ ਜੀ ਹੈ ਇਸ ਏਰੀਏ ਦੇ, ਇੱਥੋਂ ਨੇੜੇ ਇਹਨਾਂ ਦਾ ਪਿੰਡ ਹੈ, ਤਾਂ ਬਹੁਤ ਵੱਡੀ ਗੱਲ ਹੈ ਜਿਹੜਾ ਸਾਥ ਇਹਨਾਂ ਜਿਹੜਾ ਦੇ ਰਹੇ ਹੈ, ਕਿਉਂਕਿ ਜਦੋਂ ਦੂਰੋਂ ਕਿਸੇ ਨੇ ਆਉਣਾ ਹੋਵੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿਹੜੇ ਪਾਸੇ ਅਸੀਂ ਜਾਣਾ ਹੈ, ਕਿਸ ਤਰੀਕੇ ਦੇ ਨਾਲ ਜਾਇਆ ਜਾਊਗਾ। ਹੁਣ ਇਹਨਾਂ ਨੇ ਜਿਹੜੀ ਆ ਕਿਸ਼ਤੀ ਇਹਨਾਂ ਨੂੰ ਤਿਆਰ ਕਰਾ ਕੇ ਦਿੱਤੀ ਹੈ, ਚੰਡੀਗੜ੍ਹ ਦੇ ਜਿਹੜਾ ਪੰਚਕੂਲਾ ਦੇ ਨੇੜੇ ਹਰਿਆਣਾ ਏਰੀਏ ਦੇ ਵਿੱਚੋਂ ਜਿਹੜੇ ਆਏ ਆ ਲੋਕ, ਇਹ ਹੁਣ ਘਰ ਘਰ ਜਾ ਕੇ ਜਿਹੜਾ ਲੰਗਰ ਰਾਸ਼ਨ ਆ ਜਿਹੜਾ ਲੈ ਕੇ ਆਏ ਆ, ਜੋ ਵੀ ਰਾਸ਼ਨ ਲੈ ਕੇ ਆਏ ਹੋਣੇ ਆ, ਭਲਾ ਉਹ ਵਿੱਚ ਮੈਡੀਸਨ ਦਾ ਸਮਾਨ ਹੋਵੇ ਮੈਂ ਜਾਂ ਜੋ ਵੀ ਹੋਵੇ, ਉਹ ਉੱਥੋਂ ਜਾ ਕੇ ਦੇ ਕੇ ਆਉਣਗੇ। ਤਾਂ ਇੰਨੀ ਦੂਰੋਂ ਇੱਥੇ ਪਹੁੰਚੇ ਆ, ਕਿਤੇ ਨਾ ਕਿਤੇ ਸਕੂਨ ਜਿਹੜਾ ਇਹਨਾਂ ਨੂੰ ਮਿਲੂਗਾ ਵੀ ਅਸੀਂ ਲੋਕਾਂ ਦੇ ਲੋੜਵੰਦਾਂ ਤੱਕ ਪਹੁੰਚ ਕੇ ਜਿਹੜੀ ਮਦਦ ਕਰ ਦਿੱਤੀ ਹੈ। ਤਾਂ ਪਿੰਡਾਂ ਦੇ ਵਿੱਚ ਜਾ ਕੇ ਵੀ ਇਹ ਦੱਸ ਸਕਦੇ ਆ ਵੀ ਅਸੀਂ ਉੱਥੋਂ ਤੱਕ ਪਹੁੰਚੇ ਹਾਂ। ਦੂਜੀ ਗੱਲ, ਬਾਈ ਜੀ ਨੇ ਜਿਹੜਾ ਮੈਸੇਜ ਦਿੱਤਾ, ਬਹੁਤ ਵਧੀਆ ਮੈਸੇਜ ਦਿੱਤਾ ਹੈ ਕਿ ਜੇਕਰ ਤੁਸੀਂ ਇਹ ਸੋਚ ਲੈ ਕੇ ਚੱਲੇ ਆ ਵੀ ਅਸੀਂ ਮਦਦ ਵਾਸਤੇ ਚੱਲੇ ਆ, ਤਾਂ ਫਿਰ ਪਿਛਲੇ ਪਾਸੇ ਖੁਦ ਜਾ ਕੇ ਜਿਹੜਾ ਤੁਸੀਂ ਜਿਹੜਾ ਰਾਸ਼ਨ ਪਾਣੀ ਹੈ, ਜਿਹੜੀ ਸੇਵਾ ਕਰਨੀ, ਤੁਸੀਂ ਖੁਦ ਜਾ ਕੇ ਕਰੋ, ਨਾ ਕਿ ਕਿਸੇ ਦੇ ਰਾਹੀਂ ਕਰਨ ਦੀ ਕੋਸ਼ਿਸ਼ ਕਰੋ। ਇਹ ਬਹੁਤ ਵਧੀਆ ਗੱਲ ਹੈ। ਤੇ ਦੂਜੀ ਇੱਕ ਗੱਲ ਹੋਰ ਸਾਹਮਣੇ ਆਈ ਹੈ, ਬਾਈ ਜੀ ਨੇ ਕਿਹਾ ਹੈ ਕਿ ਮਨਪ੍ਰੀਤ ਔਲਖ ਜਿਹੜਾ ਕਲਾਕਾਰ ਹੈ, ਬਹੁਤ ਵੱਡੀ ਸੇਵਾ ਜਿਹੜਾ ਉਹ ਕਰ ਰਿਹਾ ਹੈ। ਇਸ ਹੜ੍ਹ ਪੀੜਤ ਪ੍ਰਭਾਵਿਤ ਲੋਕ ਆ ਜਿਹੜੇ, ਉਹਨਾਂ ਦੀ ਟਰੈਕਟਰਾਂ ਦੀ ਸੇਵਾ ਕੀਤੀ ਹੈ, ਹੋਰ ਸੇਵਾ ਕਰ ਰਿਹਾ। ਤੇ ਬਾਈ ਜੀ ਦੇ ਖਾਤੇ ਦੇ ਵਿੱਚ ਉਚੇਚੇ ਤੌਰ ਤੇ ਜਿਹੜਾ ਉਹਨਾਂ ਨੇ ਜਿਹੜੀ ਨਗਦ ਰਾਸ਼ੀ ਭੇਜੀ ਹੈ, ਉਹ ਉਸ ਵਿਅਕਤੀ ਵਾਸਤੇ ਭੇਜੀ ਹੈ ਜਿਸ ਦੀ ਪਿਛਲੇ ਦਿਨ ਜਿਹੜੀ ਡੁੱਬ ਕੇ ਮੌਤ ਹੋਈ ਸੀਗੀ। ਤਾਂ ਉਹਨਾਂ ਦੇ ਪਰਿਵਾਰ ਦਾ ਵੀ ਕਿਤੇ ਨਾ ਕਿਤੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਉਹਨਾਂ ਦੀ ਮਦਦ ਕਰਨ ਦੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਵੇਂ ਛੇ ਮਹੀਨੇ ਤੋਂ ਲੈ ਕੇ ਆਪਾਂ ਗੱਲ ਕਰੀਏ ਅੱਗੇ ਸਾਲ ਤੱਕ ਵੀ ਜਿਹੜਾ ਇਹਨਾਂ ਲੋਕਾਂ ਦੀ ਸਥਿਤੀ ਬਹੁਤ ਮਾੜੀ ਰਹੇਗੀ, ਤਾਂ ਲੋਕਾਂ ਨੂੰ ਜਿਹੜਾ ਸਾਲ ਡੇਢ ਸਾਲ ਤੱਕ ਜ਼ਰੂਰ ਜਿਹੜਾ ਇਹਨਾਂ ਦੇ ਵੱਲ ਜਿਹੜੀ ਆਪਦੀ ਨਿਗਾਹ ਰੱਖਣੀ ਚਾਹੀਦੀ ਹੈ, ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹਾਲਾਂਕਿ ਹੁਣ ਜਿਹੜਾ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਆ ਸਾਰੇ ਲੋਕਾਂ ਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਜੇਕਰ ਇਹਨਾਂ ਲੋਕਾਂ ਦੀ ਮਦਦ ਹੋਊਗੀ ਤਾਂ ਕਿਤੇ ਨਾ ਕਿਤੇ ਜਿਹੜਾ ਪੰਜਾਬ ਜਿਹੜਾ ਇਸ ਵਕਤ ਜਿਹੜੇ ਮਾੜੇ ਹਾਲਾਤ ਬਣੇ ਹੋਏ ਨੇ, ਉਹ ਕਿਤੇ ਨਾ ਕਿਤੇ ਜਿਹੜਾ ਸਹੀ ਹੋ ਸਕਦਾ ਹੈ। ਤਾਂ ਹਰ ਖਬਰ ਦੇਖਣ ਲਈ ਜੁੜੇ ਰਹੋ ਜੀ ਤੁਸੀਂ D five channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।